ਪੰਜਾਬ ਸਰਕਾਰ ਦਾ ਇੱਕ ਵਾਰ ਫਿਰ ਤੋਂ ਅੱਜ ਵੱਡਾ ਪਰਦਾਫਾਸ਼ ਹੋਇਆ। ਸੁਪਰੀਮ ਕੋਰਟ ਦੇ ਵੱਲੋਂ ਇਹ ਪਰਦਾਫਾਸ਼ ਕੀਤਾ ਗਿਆ ਤੇ ਦੱਸ ਦਈਏ ਕਿ ਵੱਡੀ ਧੋਖਾਧੜੀ ਹੋਣ ਜਾ ਰਹੀ ਸੀ ਤੇ ਜਿਸ ਨੂੰ ਲੈ ਕੇ ਇਹ ਬਿਆਨ ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਦੇ ਵੱਲੋਂ ਦਿੱਤੇ ਗਏ ਨੇ। ਤੇ ਦੱਸ ਦਈਏ ਕਿ ਉੱਥੇ ਹੀ ਉਹਨਾਂ ਦੇ ਵੱਲੋਂ ਬਿਆਨ ਦਿੱਤਾ ਗਿਆ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਪੰਜਾਬ ਸਰਕਾਰ ਦੇ ਕੁਝ ਜਿਹੜੇ ਕਿ ਤਿੱਖੇ ਨਿਸ਼ਾਨੇ ਸਾਧੇ ਤੇ ਕੁਝ ਵੱਡੇ ਪਰਦਾਫਾਸ਼ ਵੀ ਕੀਤੇ ਨੇ। ਤੇ ਉਹਨਾਂ ਦਾ ਕਹਿਣਾ ਹੈ ਕਿ ਐਨ ਆਰ ਆਈ ਦਾਖਲਿਆਂ ਦੇ ਰਾਹੀਂ ਐਮ ਬੀ ਐਮਬੀਬੀਐਸ ਦੇ ਜਿਹੜੇ ਵਿਦਿਆਰਥੀ ਨੇ, ਉਹਨਾਂ ਦੇ ਨਾਲ ਇੱਕ ਵੱਡੇ ਹੀ ਧੋਖਾਧੜੀ ਹੋਣ ਜਾ ਰਹੀ ਸੀ ਤੇ ਜਿਸ ਦੇ ਵਿੱਚ ਸੁਪਰੀਮ ਕੋਰਟ ਦੇ ਵੱਲੋਂ ਪੰਜਾਬ ਸਰਕਾਰ ਦੇ ਕੁਝ ਪਰਦਾਫਾਸ਼ ਕੀਤੇ ਗਏ ਨੇ ਤੇ ਜਿਸ ਨੂੰ ਲੈ ਕੇ ਤਿੱਖੇ ਨਿਸ਼ਾਨੇ ਸਾਧੇ ਗਏ ਨੇ। ਆਓ ਸੁਣਾਉਂਦੇ ਹਾਂ ਹੋਰ ਪੂਰਾ ਮਾਮਲਾ ਕੀ ਹੈ ਤੇ ਕੀ ਕਹਿਣਾ ਹੈ ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਦਾ।
ਪੰਜਾਬ ਸਰਕਾਰ ਦੀ ਸਿੱਖਿਆ ਨੀਤੀ ਨੂੰ ਮਾਨਯੋਗ ਸੁਪਰੀਮ ਕੋਰਟ ਨੇ ਅੱਜ ਝਾੜ ਝੰਬ ਪਾਉਂਦਿਆਂ ਇਹ ਗੱਲ ਕਹੀ ਹੈ ਕਿ ਇਹ ਇੱਕ ਫਰਾਡ ਹੈ, ਧੋਖਾ ਹੈ ਤੇ ਪੈਸੇ ਠੱਗਣ ਦਾ ਤਰੀਕਾ ਹੈ। ਦੱਸਣਾ ਚਾਹੁੰਦਾ ਕਿ ਪਿਛਲੇ ਦਿਨੀ ਐਮਬੀਬੀਐਸ ਕੋਟੇ ਦੀਆਂ ਐਨਆਰਆਈ ਸੀਟਾਂ ਦੇ ਵਿੱਚ ਪੰਜਾਬ ਸਰਕਾਰ ਨੇ ਇਹ ਸੋਧ ਕੀਤੀ ਸੀ ਕਿ ਐਨਆਰਆਈ ਜੇ ਕੋਈ ਬੱਚਾ ਐਡਮਿਸ਼ਨ ਲੈਣਾ ਚਾਹੁੰਦਾ ਹੈ, ਜੋ ਕੋਈ ਪਰਿਵਾਰ ਦੇ ਵਿੱਚੋਂ ਵੀ ਕੋਈ ਰਿਲੇਟਿਵ ਜੇ ਕੋਈ ਐਨਆਰਆਈ ਹੈ ਤਾਂ ਉਹ ਵੀ ਲੈ ਸਕਦਾ। ਇਹਨੂੰ ਮਾਨਯੋਗ ਹਾਈ ਕੋਰਟ ਵਿੱਚ ਚੈਲੰਜ ਕੀਤਾ ਗਿਆ ਤੇ ਹਾਈ ਕੋਰਟ ਨੇ ਰੱਦ ਕੀਤਾ ਤੇ ਸਰਕਾਰ ਨੇ ਇਹ ਕੇਸ ਸੁਪਰੀਮ ਕੋਰਟ ਲਾਇਆ, ਸੁਪਰੀਮ ਕੋਰਟ ਲੜੇ ਤੇ ਅੱਜ ਮਾਨਯੋਗ ਸੁਪਰੀਮ ਕੋਰਟ ਨੇ ਵੀ ਇਹ ਟਿੱਪਣੀ ਕੀਤੀ ਕਿ ਇਹ ਧੋਖਾ ਹੈ, ਫਰੋਡ ਹੈ ਤੇ ਪੈਸੇ ਇਕੱਠੇ ਕਰਨ ਦਾ ਤਰੀਕਾ ਹੈ। ਸੋ ਮੈਂ ਸਮਝਦਾ ਕਿ ਸਿੱਖਿਆ ਨੀਤੀ ਇਹਨਾਂ ਦੀ ਬਿਲਕੁਲ ਫੇਲ ਹੋਈ। ਹਾਲਾਂਕਿ ਦੋ ਮਾਡਲ ਇਹਨਾਂ ਨੇ ਕਹੇ ਸੀ, ਸਿੱਖਿਆ ਤੇ ਸਿਹਤ। ਇਹ ਮਾਮਲਾ ਜਿੱਥੇ ਸਿੱਖਿਆ ਦੇ ਨਾਲ ਜੁੜਿਆ ਹੋਇਆ, ਉੱਥੇ ਸਿਹਤ ਨਾਲ ਵੀ ਜੁੜਿਆ ਹੋਇਆ, ਕਿਉਂਕਿ ਜਿਹੜੇ ਐਨ ਆਰ ਆਈ ਕੋਟੇ ਦੇ ਵਿੱਚ ਆਪਣੇ ਰਿਸ਼ਤੇਦਾਰਾਂ ਦੇ ਥਰੂ ਐਡਮਿਸ਼ਨ ਲੈ ਕੇ ਘੱਟ ਨੰਬਰਾਂ ਵਾਲੇ ਡਾਕਟਰ ਬਣਨਗੇ, ਫਿਰ ਉਹ ਕਿਹੋ ਜਿਹੇ ਡਾਕਟਰ ਬਣਨਗੇ? ਇੱਕ ਪਾਸੇ ਨੱਬੇ ਪਚਾਨਵੇਂ ਪਰਸੈਂਟ ਵਾਲਾ, ਨੀਟ ਦੇ ਵਿੱਚ ਵੱਧ ਨੰਬਰ ਲੈਣ ਵਾਲਾ ਬੱਚਾ, ਇੱਕ ਪਾਸੇ ਘੱਟ ਨੰਬਰ ਲੈਣ ਵਾਲਾ ਬੱਚਾ। ਜਿੱਥੇ ਉਹਨਾਂ ਨਾਲ ਧੋਖਾ, ਜਿੱਥੇ ਠੱਗੀ ਆ, ਉੱਥੇ ਮੈਂ ਸਮਝਦਾ ਕਿ ਪੰਜਾਬ ਨੂੰ ਆਉਣ ਵਾਲੇ ਜਿਹੜੇ ਚੰਗੇ ਡਾਕਟਰ ਦੇਣੇ ਨੇ, ਉਹ ਵੀ ਪੰਜਾਬ ਸਰਕਾਰ ਆਪਾਂ ਨੂੰ ਕੀ ਸਿਹਤ ਮਾਡਲ ਦੇ ਰਹੀ ਆ, ਇਹ ਵੀ ਸਾਹਮਣੇ ਆ ਚੁੱਕਿਆ। ਸੋ ਇਹਨਾਂ ਦੀ ਸਿੱਖਿਆ ਨੀਤੀ, ਮਾਡਲ ਨੀਤੀ ਬਿਲਕੁਲ ਫੇਲ, ਝਾੜ ਝਾੜਾਂ ਪੈ ਰਹੀਆਂ ਨੇ ਮਾਨਯੋਗ ਸੁਪਰੀਮ ਕੋਰਟ, ਹਾਈ ਕੋਰਟ ਤੋਂ। ਤੇ ਇਸੇ ਤਰ੍ਹਾਂ ਬਾਕੀ ਜਿਹੜੀਆਂ ਜਿਵੇਂ ਬਾਕੀ ਨੀਤੀਆਂ ਫੇਲ ਨੇ, ਉਵੇਂ ਇਹ ਨੀਤੀ ਫੇਲ ਹੋਈ ਆ। ਸੋ ਇਹ ਪੰਜਾਬ ਸਰਕਾਰ ਨੂੰ ਮੈਂ ਸਮਝਦਾ ਕਿ ਇਹਦੇ ਤੇ ਸ਼ਰਮ ਆਉਣੀ ਚਾਹੀਦੀ ਆ, ਕਿਉਂਕਿ ਜਿਸ ਹਿਸਾਬ ਨਾਲ ਇਹਨਾਂ ਦਾ ਹਰ ਮਾਡਲ ਫੇਲ ਹੁੰਦਾ ਜਾ ਰਿਹਾ, ਤੋਂ ਪੰਜਾਬ ਦਾ ਬੇੜਾ ਗਰਕ ਕਰਨ ਦੇ ਵਿੱਚ ਇਹ ਵੱਡੀ ਭੂਮਿਕਾ ਨਿਭਾ ਕੇ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਸਰਕਾਰ ਦੀ ਸਿੱਖਿਆ ਨੀਤੀ ਨੂੰ ਮਾਨਯੋਗ ਸੁਪਰੀਮ ਕੋਰਟ ਨੇ ਅੱਜ ਝਾੜ ਝੰਬ ਪਾਉਂਦਿਆਂ ਇਹ ਗੱਲ ਕਹੀ ਹੈ ਕਿ ਇਹ ਇੱਕ ਫਰਾਡ ਹੈ, ਧੋਖਾ ਹੈ ਤੇ ਪੈਸੇ ਠੱਗਣ ਦਾ ਤਰੀਕਾ ਹੈ। ਦੱਸਣਾ ਚਾਹੁੰਦਾ ਕਿ ਪਿਛਲੇ ਦਿਨੀ ਐਮਬੀਬੀਐਸ ਕੋਟੇ ਦੀਆਂ ਐਨਆਰਆਈ ਸੀਟਾਂ ਦੇ ਵਿੱਚ ਪੰਜਾਬ ਸਰਕਾਰ ਨੇ ਇਹ ਸੋਧ ਕੀਤੀ ਸੀ ਕਿ ਐਨ ਆਰ ਆਈ ਜੇ ਕੋਈ ਬੱਚਾ ਐਡਮਿਸ਼ਨ ਲੈਣਾ ਚਾਹੁੰਦਾ ਹੈ, ਜੇ ਕੋਈ ਪਰਿਵਾਰ ਦੇ ਵਿੱਚੋਂ ਵੀ ਕੋਈ ਰਿਲੇਟਿਵ ਜੇ ਕੋਈ ਐਨ ਆਰ ਆਈ ਹੈ ਤਾਂ ਉਹ ਵੀ ਲੈ ਸਕਦਾ। ਇਹਨੂੰ ਮਾਨਯੋਗ ਹਾਈ ਕੋਰਟ ਵਿੱਚ ਚੈਲੰਜ ਕੀਤਾ ਗਿਆ ਤੇ ਹਾਈ ਕੋਰਟ ਨੇ ਰੱਦ ਕੀਤਾ ਤੇ ਸਰਕਾਰ ਨੇ ਇਹ ਕੇਸ ਸੁਪਰੀਮ ਕੋਰਟ ਲਾਇਆ, ਸੁਪਰੀਮ ਕੋਰਟ ਲੜੇ ਤੇ ਅੱਜ ਮਾਨਯੋਗ ਸੁਪਰੀਮ ਕੋਰਟ ਨੇ ਵੀ ਇਹ ਟਿੱਪਣੀ ਕੀਤੀ ਕਿ ਇਹ ਧੋਖਾ ਹੈ, ਫਰੋਡ ਹੈ ਤੇ ਪੈਸੇ ਇਕੱਠੇ ਕਰਨ ਦਾ ਤਰੀਕਾ ਹੈ। ਸੋ ਮੈਂ ਸਮਝਦਾ ਕਿ ਸਿੱਖਿਆ ਨੀਤੀ ਇਹਨਾਂ ਦੀ ਬਿਲਕੁਲ ਫੇਲ ਹੋਈ। ਹਾਲਾਂਕਿ ਦੋ ਮਾਡਲ ਇਹਨਾਂ ਨੇ ਕਹੇ ਸੀ, ਸਿੱਖਿਆ ਤੇ ਸਿਹਤ। ਇਹ ਮਾਮਲਾ ਜਿੱਥੇ ਸਿੱਖਿਆ ਦੇ ਨਾਲ ਜੁੜਿਆ ਹੋਇਆ, ਉੱਥੇ ਸਿਹਤ ਨਾਲ ਵੀ ਜੁੜਿਆ ਹੋਇਆ, ਕਿਉਂਕਿ ਜਿਹੜੇ ਐਨ ਆਰ ਆਈ ਕੋਟੇ ਦੇ ਵਿੱਚ ਆਪਣੇ ਰਿਸ਼ਤੇਦਾਰਾਂ ਦੇ ਥਰੂ ਐਡਮਿਸ਼ਨ ਲੈ ਕੇ ਘੱਟ ਨੰਬਰਾਂ ਵਾਲੇ ਡਾਕਟਰ ਬਣਨਗੇ, ਫਿਰ ਉਹ ਕਿਹੋ ਜਿਹੇ ਡਾਕਟਰ ਬਣਨਗੇ? ਇੱਕ ਪਾਸੇ ਨੱਬੇ ਪਚਾਨਵੇਂ ਪਰਸੈਂਟ ਵਾਲਾ, ਨੀਟ ਦੇ ਵਿੱਚ ਵੱਧ ਨੰਬਰ ਲੈਣ ਵਾਲਾ ਬੱਚਾ, ਇੱਕ ਪਾਸੇ ਘੱਟ ਨੰਬਰ ਲੈਣ ਵਾਲਾ ਬੱਚਾ। ਜਿੱਥੇ ਉਹਨਾਂ ਨਾਲ ਧੋਖਾ ਹੈ, ਜਿੱਥੇ ਠੱਗੀ ਹੈ, ਉੱਥੇ ਮੈਂ ਸਮਝਦਾ ਕਿ ਪੰਜਾਬ ਨੂੰ ਆਉਣ ਵਾਲੇ ਜਿਹੜੇ ਚੰਗੇ ਡਾਕਟਰ ਦੇਣੇ ਨੇ, ਉਹ ਵੀ ਪੰਜਾਬ ਸਰਕਾਰ ਆਪਾਂ ਨੂੰ ਕੀ ਸਿਹਤ ਮਾਡਲ ਦੇ ਰਹੀ ਆ, ਇਹ ਵੀ ਸਾਹਮਣੇ ਆ ਚੁੱਕਿਆ। ਸੋ ਇਹਨਾਂ ਦੀ ਸਿੱਖਿਆ ਨੀਤੀ, ਮਾਡਲ ਨੀਤੀ ਬਿਲਕੁਲ ਫੇਲ, ਝਾੜ ਝਾੜਾਂ ਪੈ ਰਹੀਆਂ ਨੇ ਮਾਨਯੋਗ ਸੁਪਰੀਮ ਕੋਰਟ, ਹਾਈ ਕੋਰਟ ਤੋਂ। ਤੇ ਇਸੇ ਤਰ੍ਹਾਂ ਬਾਕੀ ਜਿਹੜੀਆਂ ਜਿਵੇਂ ਬਾਕੀ ਨੀਤੀਆਂ ਫੇਲ ਨੇ, ਉਵੇਂ ਇਹ ਨੀਤੀ ਫੇਲ ਹੋਈ ਆ। ਸੋ ਇਹ ਪੰਜਾਬ ਸਰਕਾਰ ਨੂੰ ਮੈਂ ਸਮਝਦਾ ਕਿ ਇਹਦੇ ਤੇ ਸ਼ਰਮ ਆਉਣੀ ਚਾਹੀਦੀ ਆ, ਕਿਉਂਕਿ ਜਿਸ ਹਿਸਾਬ ਨਾਲ ਇਹਨਾਂ ਦਾ ਹਰ ਮਾਡਲ ਫੇਲ ਹੁੰਦਾ ਜਾ ਰਿਹਾ, ਤੋਂ ਪੰਜਾਬ ਦਾ ਬੇੜਾ ਗਰਕ ਕਰਨ ਦੇ ਵਿੱਚ ਇਹ ਵੱਡੀ ਭੂਮਿਕਾ ਨਿਭਾ ਕੇ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।